ਪਰ ਇਹ ਮਾਡਰਨ ਫਾਰਮਿੰਗ ਨੇ ਇਹਨਾਂ ਨੂੰ ਇੰਨਾ ਕੁ ਅੰਨ੍ਹਾ ਕਰਤਾ ਨਾ, ਇੰਨਾ ਕੁ ਵੀ ਲਾਲਚੀ ਕਰ ਦਿੱਤਾ ਨਾ ਕਿ ਸਪਰੇਆਂ ਦੇ ਨਾਲ, ਰੇਆਂ ਦੇ ਨਾਲ ਇਹ ਉਹ ਹਾਲਾਤ ਬਣਾ ਰਹੇ ਨੇ, ਸਾਨੂੰ ਸਲੋ ਪੁਆਇਜ਼ਨ ਵੇਚੀ ਜਾ ਰਹੇ ਨੇ, ਵੇਚੀ ਜਾ ਰਹੇ ਨੇ।
ਪਰ ਇੱਥੇ ਕਿਸਾਨ ਵੀ ਕੀ ਕਰੇ, ਉਹਨਾਂ ਦੇ ਉੱਤੇ ਇੱਕ ਲਿਮਟਾਂ ਚੱਲ ਰਹੀਆਂ ਨੇ, ਫਿਰ ਉਸ ਤੋਂ ਬਾਅਦ ਆੜ੍ਹਤੀਆਂ ਕੋਲ ਪੈਸੇ ਲਏ ਹੋਏ ਨੇ, ਉਹ ਵੀ ਦੇਣੇ ਨੇ, ਫਿਰ ਉਸ ਤੋਂ ਬਾਅਦ ਆਪਣੀ ਫਸਲ ਦਾ ਧਿਆਨ ਵੀ ਰੱਖਣਾ, ਉਹਦੇ ਕਾਰਨ ਵੀ ਮੈਨੂੰ ਲੱਗਦਾ ਪੈਸਟੀਸਾਈਡਸ ਜਾਂ ਹੋਰ ਚੀਜ਼ਾਂ ਜਿਹੜੀਆਂ ਯੂਜ਼ ਕਰਨੀਆਂ ਪੈਂਦੀਆਂ।
ਬਿਲਕੁਲ ਬਿਲਕੁਲ। ਜਿੰਨਾ ਮਰਜ਼ੀ ਹੋਵੇ, ਜ਼ਮੀਰ ਵਿਕਣਾ ਮੇਰੇ ਹਿਸਾਬ ਨਾਲ ਵੀ ਮੌਤ ਵਾਲੀ ਹੋਈ ਗੱਲ ਹੈ।
ਹੂੰ
ਤੁਸੀਂ ਸ਼ਾਇਦ ਨਹੀਂ ਜ਼ਮੀਰ ਵੇਚ ਪਾਓਗੇ, ਮੈਂ ਜ਼ਮੀਰ ਨਹੀਂ, ਮੈਂ ਅੱਖੀ ਦੇਖ ਕੇ ਮੱਖੀ ਨਹੀਂ ਖਾ ਪਾਊਂਗਾ। ਇੱਕ ਚੀਜ਼ ਸੜੀ ਹੋਵੇ ਤੇ ਮੈਂ ਉਹਨੂੰ ਕਹਾਂ ਨਹੀਂ ਯਾਰ ਤੂੰ ਲੈ ਜਾ, ਲੋਕਾਂ ਨੂੰ ਜਾ ਕੇ ਸਰਵ ਕਰ, ਮੈਂ ਇੰਨੇ ਜੋਗਾ ਨਹੀਂ ਹਾਂ। ਹਾਂ, ਇੰਨੇ ਜੋਗਾ ਹੈਗਾ ਵਾਂ ਮੈਂ ਕਿ ਜੇ ਅਗਰ ਉਹਦੇ ਵਿੱਚ ਮਾੜੀ ਚੀਜ਼ ਪਈ ਹੈ ਤੇ ਮੈਂ ਉਹਨੂੰ ਕਹਾਂ ਵੀ ਯਾਰ 20 ਕਿਲੋ ਚੀਜ਼ ਹੈ, ਤੂੰ 5 ਕਿਲੋ ਸਿੱਟ ਦੇ, 15 ਕਿਲੋ ਦੇ ਪੈਸੇ ਦੇ ਦੇ, ਆਪਾਂ ਇਹ ਜ਼ਰੂਰ ਕਰ ਲਵਾਂਗੇ।
ਹੂੰ
ਜਾਂ ਬੜੀ ਵਾਰ ਸੜੇ ਹੋਈ ਚੀਜ਼ਾਂ ਆਉਂਦੀਆਂ ਨੇ, ਉਹਨਾਂ ਨੂੰ ਅਸੀਂ ਆਪ ਕਹਿੰਦੇ ਹਾਂ ਕਿ ਇਹ ਸੜਿਆ, ਇਹ ਮਾਲ ਮਾੜਾ, ਅਸੀਂ ਸਾਈਡ 'ਤੇ ਰੱਖ ਦਿੱਤਾ। ਅਤੇ ਉਹਨਾਂ ਚੀਜ਼ਾਂ ਦਾ ਉਹ ਮੁੱਲ ਜਿਵੇਂ 100 ਰੁਪਏ ਕਿਲੋ ਚੀਜ਼ ਹੈ, ਉਹ ਸਾਨੂੰ 100 ਰੁਪਏ ਦਾ ਲਿਫਾਫਾ ਤੱਕ ਦੇ ਜਾਂਦੇ ਨੇ ਵੀ ਆਹ ਫੜੋ ਜੀ 100 ਰੁਪਇਆ, ਅਸੀਂ ਉਹ ਲਿਫਾਫਾ ਲੈ ਕੇ ਚੱਲੇ ਹਾਂ।
ਹੂੰ ਹੂੰ ਹੂੰ
ਬਹੁਤ ਸਾਰੀਆਂ ਚੀਜ਼ਾਂ ਨੇ ਇਹ। ਮੇਰੇ ਹਿਸਾਬ ਨਾਲ ਤੁਸੀਂ ਮੰਡੀ ਕਦੀ ਆਓਗੇ, ਕਦੀ ਤੁਸੀਂ ਅੰਦਰ ਐਂਟਰ ਕਰੋਗੇ, ਤੁਸੀਂ ਦੇਖੋਗੇ ਆਪ ਵੀ ਨਾ ਕਿਸਾਨ ਸ਼ਰਮ ਕਰਦਾ ਵੇਚਣ ਲੱਗਿਆ, ਨਾ ਫੜੀ ਵਾਲਾ ਸ਼ਰਮ ਕਰਦਾ, ਅਤੇ ਨਾ ਮੇਰੇ ਹਿਸਾਬ ਨਾਲ ਆੜ੍ਹਤੀ ਧਿਆਨ ਦਿੰਦਾ।
ਹੂੰ
ਹੁਣ ਆੜ੍ਹਤੀ ਇਕੱਲਾ ਉਹ ਕਰ ਵੀ ਕੀ ਸਕਦਾ?
ਹਾਂ।
ਆੜ੍ਹਤੀ ਦੇ ਇਕੱਲੇ ਨਾਲ ਤਾਂ ਕੁਛ ਹੋ ਨਹੀਂ ਨਾ ਸਕਦਾ।
ਅੱਛਾ, ਕੋਲਡ ਸਟੋਰੇਜ ਦੀ ਗੱਲ ਕਰਨਾ ਚਾਹੁੰਦਾ ਵਾਂ।
ਜੀ
ਕੋਲਡ ਸਟੋਰੇਜ ਬਣੀਆਂ ਹੋਈਆਂ ਨੇ, ਸਬਜ਼ੀ ਮੰਡੀ 'ਚ ਵੀ ਬਣੀਆਂ ਹੋਈਆਂ ਨੇ, ਵੀ ਹੋਰ ਜਗ੍ਹਾ 'ਤੇ ਵੀ ਬਹੁਤ ਨੇ।
ਜੀ ਜੀ, ਬਿਲਕੁਲ ਜੀ।
ਕੋਲਡ ਸਟੋਰੇਜ ਦੇ ਵਿੱਚ ਸਭ ਤੋਂ ਵੱਧ ਕੀ ਰੱਖਿਆ ਜਾਂਦਾ ਹੈ? ਇੱਕ ਸੁਣਨ 'ਚ ਆਇਆ ਵੀ ਕੇਲਾ ਹੁੰਦਾ, ਉਹਨੂੰ ਰੱਖਿਆ ਜਾਂਦਾ ਵਾ, ਉਹ ਇੰਨਾ ਮੈਚੁਰ ਨਹੀਂ ਹੋਇਆ ਹੁੰਦਾ ਹੈਗਾ, ਉਹਨੂੰ ਮੈਚੁਰ ਕੀਤਾ ਜਾਂਦਾ ਹੈ।
ਹਾਂ, ਨਹੀਂ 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 ਨਹੀਂ, ਇਹ ਤੁਹਾਡੀ ਨੌਲੇਜ ਅੱਜ ਮੈਂ ਦਰੁਸਤ ਕਰ ਦਿਆਂ ਕਿ ਆਪਣੇ ਵਿੱਚ ਚਾਹੇ ਉਹ ਕਿਸੇ ਸਾਇੰਟਿਸਟ ਨੇ ਕੱਢਿਆ ਇਹ ਤਰੀਕਾ, ਚਾਹੇ ਕਿਸੇ ਸਾਇੰਟਿਸਟ ਦਾ, ਚਾਹੇ ਕਿਸੇ ਸਿਆਣੇ ਸਾਡੇ ਕਿਸਾਨ ਦਾ, ਵੀ ਜੋ ਵੀ ਉਹਨੇ ਕੀਤਾ ਹੈ ਨਾ, ਇਹ ਸਾਡੇ ਗਲੋਂ ਉਹਨੇ ਮਸਾਲਾ ਜਿਹੜਾ ਮਸਾਲੇ ਨਾਲ ਪਹਿਲਾਂ ਤਿਆਰ ਹੁੰਦਾ ਸੀ, ਵੀ ਸਾਡੇ ਗਲੋਂ ਦੇ ਵਿੱਚੋਂ ਨਾ ਮਤਲਬ ਵੀ ਉਹਨੇ ਪੁਆਇਜ਼ਨ ਕੱਢ ਦਿੱਤਾ।
ਹਾਂ। ਹੂੰ ਬੁਲਾਉਣਾ ਹੂੰ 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 ਹੂੰ
ਜ਼ਹਿਰ ਜਿਹੜਾ ਅਸੀਂ ਖਾਂਦੇ ਪਏ ਸੀ ਨਾ, ਜਿਹੜੇ ਪੁਰਾਣੇ ਰੀਤੀ ਰਿਵਾਜ਼ਾਂ ਦੇ ਅਕੋਰਡਿੰਗ ਅਸੀਂ ਕਰਦੇ ਪਏ ਸੀਗੇ, ਉਹ ਜ਼ਹਿਰ ਉਹਨੇ ਸਾਡੀ ਜੜ੍ਹ ਦੇ ਵਿੱਚੋਂ ਕੱਢ ਦਿੱਤਾ।
ਹੂੰ
ਤੁਹਾਨੂੰ ਪਤਾ ਹੈ ਜਿਹੜਾ ਪਹਿਲਾਂ ਕੇਲਾ ਪੱਕਦਾ ਸੀ ਉਹ ਕਿੱਦਾਂ ਪੱਕਦਾ ਸੀ? ਤੁਹਾਨੂੰ ਕੋਈ ਕੋਈ ਗਿਆਨ ਹੈ ਇਸ ਬਾਰੇ?
ਕਿਵੇਂ ਬਣਾਇਆ ਜਾਂਦਾ?
ਕਦੀ ਤੁਸੀਂ ਸੁਣੀ ਹੈ ਕਦੀ ਵੀ ਕੇਲਾ ਕਿੱਦਾਂ ਤਿਆਰ ਹੁੰਦਾ?
ਹੂੰ, ਕਿਵੇਂ? ਹੂੰ ਹੂੰ ਹੂੰ
ਇੰਨਾ ਕੱਚਾ ਕੇਲਾ ਆਉਂਦਾ ਸੀ ਜਦੋਂ, ਉਸ ਕੇਲੇ ਨੂੰ ਵੀਰੇ ਲਿਆ ਕੇ ਕਮਰੇ ਦੇ ਵਿੱਚ ਬੰਦ ਕਰ ਦਿੱਤਾ ਜਾਂਦਾ ਸੀ, ਮਸਾਲੇ ਦੇ ਪੈਕਟ ਅੰਦਰ ਸੁੱਟ ਦਿੱਤੇ ਜਾਂਦੇ ਸੀ। ਫਿਰ ਉਹਨੂੰ ਕੱਚੇ ਲੇਪ ਦੇ ਨਾਲ ਉਸ ਜਿਹੜੀ ਉਹ ਮੋਰੀ ਹੁੰਦੀ ਸੀ, ਮਤਲਬ ਜਿੱਥੋਂ ਆਪਾਂ ਅੰਦਰ ਬਾਹਰ ਹੁੰਦੇ ਸੀ, ਉਹ ਕੱਚੇ ਦੇ ਨਾਲ ਉਹਨੂੰ ਲੇਪ ਕਰਕੇ ਬੰਦ ਕਰ ਦਿੱਤਾ ਜਾਂਦਾ ਸੀ।
ਓਕੇ।
ਉਹ ਇੱਕ ਦਿਨ ਦੇ ਬਾਅਦ ਦੋ ਜੋ ਵੀ ਟਾਈਮ ਪੀਰੀਅਡ ਸੀ ਉਹਦੇ ਬਾਅਦ ਤਿਆਰ ਹੁੰਦਾ ਸੀ। ਫਿਰ ਉਹਨੂੰ ਕੱਚੇ ਦਰਵਾਜ਼ੇ ਨੂੰ ਤੋੜਿਆ ਜਾਂਦਾ ਸੀ, then ਉਹ ਕੇਲਾ ਵਿਕਦਾ ਸੀ।
ਹੂੰ
ਫਿਰ ਜਿੰਨਾ ਕੁ ਸਿਆਣਾ ਹੋਇਆ ਬੰਦਾ, ਜਿੰਨੀ ਕੁ ਟੈਕਨੀਕ ਅੱਗੇ ਆਈ, ਫਿਰ ਉਹ ਬਣਿਆ ਵੀਰੇ ਬਰਫ਼ ਦੇ ਨਾਲ।
ਓਕੇ।
ਬਰਫ਼ ਦੀਆਂ ਸਿੱਲੀਆਂ ਕੇਲੇ ਦੇ ਉੱਤੇ ਰੱਖੀਆਂ ਗਈਆਂ, ਉਹਨੂੰ ਠੰਡਕ ਪਹੁੰਚਾਈ ਗਈ, ਨਾਲ ਮਸਾਲਾ ਲਾਇਆ ਗਿਆ, ਉਹਦੇ ਅਕੋਰਡਿੰਗ ਜਿਹੜਾ ਕੇਲਾ ਤਿਆਰ ਹੋਇਆ। ਹੁਣ ਇਹ ਤੀਜੀ ਜਿਹੜੀ ਹੈ, ਸਾਇੰਟਿਸਟ ਨੇ ਜਾਂ ਜਿਹਨੇ ਵੀ ਇਹ ਚੀਜ਼ ਤਿਆਰ ਕੀਤੀ, ਜਿਹਨੇ ਵੀ ਇਹ ਕਾਢ ਕੱਢੀ ਹੈ, ਇੰਨਾ ਕੁ ਸਭ ਤੋਂ ਆਰਗੈਨਿਕ, ਮੇਰੇ ਹਿਸਾਬ ਨਾਲ ਸਭ ਤੋਂ ਪੌਸ਼ਟਿਕ ਆਹਾਰ ਜਿਹੜਾ ਉਹ ਇਸ ਵੇਲੇ ਸਿਰਫ ਕੇਲਾ ਹੈ, ਔਰ ਜਿਹੜਾ ਕਿ ਸਿਰਫ ਏਸੀ ਦੀ ਹਵਾ ਨਾਲ ਤਿਆਰ ਹੋ ਰਿਹਾ।
ਹੂੰ
ਕੋਈ ਉਹਦੇ ਵਿੱਚ ਕੈਮੀਕਲ ਨਹੀਂ ਹੈ, ਕੋਈ ਇੱਕ ਪੈਸਟੀਸਾਈਡ, ਕੋਈ ਇਹੋ ਜਿਹੀ ਦਵਾਈ, ਕੋਈ ਇਹੋ ਜਿਹੀ ਚੀਜ਼ ਨਹੀਂ ਬਣੀ ਕਿ ਜਿਹੜੇ ਉਹ ਰੂਮ ਦੇ ਅੰਦਰ ਪੈਂਦੀ ਹੋਵੇ।
ਹੂੰ
ਉਹ ਸਿਰਫ ਤੇ ਸਿਰਫ ਨੈਚੁਰਲ, ਉਹ ਏਸੀ ਦੀ ਹਵਾ ਦੇ ਨਾਲ ਤਿਆਰ ਹੋ ਰਿਹਾ।
ਹੂੰ
ਤੁਸੀਂ ਐਂ ਕਰੋ, ਆਪਣਾ ਕਦੀ ਤਜਰਬਾ ਕਰਨਾ ਹੋਇਆ ਕਰ ਲਿਓ, ਇੱਕ ਏਸੀ ਵਾਲੇ ਰੂਮ ਦੇ ਵਿੱਚ ਕੇਲਿਆਂ ਦਾ ਗੁੱਛਾ 2.5 ਦਿਨ ਵਾਸਤੇ ਪੂਰੇ ਚੱਲਦਾ ਹੋਇਆ, ਏਸੀ ਚੱਲਦਾ ਹੋਣਾ ਚਾਹੀਦਾ ਵੀ ਉਹਨੂੰ ਛੱਡ ਦਿਓ, ਉਹਦਾ ਸਵਾਦ ਦੇਖਿਓ ਤੁਸੀਂ।
ਹੂੰ
ਇੰਨਾ ਕੁ ਅੱਜ ਦੀ ਡੇਟ ਦੇ ਵਿੱਚ ਵੀ ਜੇ ਪੁਰਾਣੇ ਕਿਸੇ ਬਜ਼ੁਰਗ ਨੂੰ ਤੁਸੀਂ ਅੱਜ ਦੇ ਟਾਈਮ ਦਾ ਤੁਸੀਂ ਕੇਲੇ ਵਗੈਰਾ ਤੁਸੀਂ ਖਵਾਉਂਦੇ ਹੋ, ਉਹ ਆਪ ਕਹਿਣਗੇ ਕਿ ਪਹਿਲੇ ਵਾਲਾ ਜੋ ਟੇਸਟ ਸੀ ਇਹ ਉਹ ਨਹੀਂ ਹੈ, ਇਹ ਜ਼ਿਆਦਾ ਵਧੀਆ, ਇੰਨਾ ਕੁ ਪੌਸ਼ਟਿਕ ਆਹਾਰ ਹੈ।
ਹੂੰ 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 ਹੂੰ
ਔਰ ਮੇਰੇ ਹਿਸਾਬ ਨਾਲ ਹਰ ਬੱਚੇ ਨੂੰ, ਹਰ ਵੱਡੇ ਨੂੰ, ਬੁੱਢੇ ਨੂੰ ਇਹਨੂੰ ਮਤਲਬ ਹਰ ਪਰਿਵਾਰ ਦੇ ਵਿੱਚ ਇਹ ਚੀਜ਼ ਸਰਵ ਹੋਣੀ ਚਾਹੀਦੀ ਹੈ।
ਹੂੰ।
ਉਹਨਾਂ ਨੂੰ ਸਵੇਰੇ 2 ਕੇਲੇ ਜਾਂ ਸ਼ਾਮ ਨੂੰ ਜਾਂ ਸਵੇਰੇ ਮਾਰਨਿੰਗ ਜੋ ਵੀ ਟਾਈਮ ਬਣਦਾ ਉਹਨਾਂ ਨੂੰ ਲੈਣੇ ਚਾਹੀਦੇ। ਤੁਸੀਂ ਸ਼ਾਮ ਤੱਕ ਸੈਲਡ ਖਾਣਾ, ਗ੍ਰੀਨ ਵੈਜੀਟੇਬਲਸ ਖਾਣੀਆਂ ਨੇ, ਉਹਦੇ ਮੁਕਾਬਲੇ 2 ਕੇਲੇ ਸਫੀਸ਼ੀਐਂਟ ਨੇ ਤੁਹਾਨੂੰ। ਇਹਦੇ ਨਾਲ ਤੁਸੀਂ ਬਿਮਾਰੀਆਂ ਨੂੰ ਆਮੰਤਰਣ ਕਰੋਗੇ, ਉਹਦੇ ਨਾਲ ਤੁਸੀਂ ਬਿਮਾਰੀਆਂ ਨੂੰ ਭਜਾਓਗੇ।
ਓਕੇ। ਇੱਕ ਹੋਰ ਚੀਜ਼ ਮੈਨੂੰ ਯਾਦ ਆ ਗਈ ਆ, ਕੇਲੇ ਨਾ ਅੱਜ ਤੋਂ ਮੇਰੇ ਖਿਆਲ 5-7 ਸਾਲ ਪਹਿਲਾਂ ਦਰਜਨਾਂ ਦੇ ਹਿਸਾਬ ਨਾਲ ਵਿਕਦੇ ਸੀ, ਹੁਣ ਕਈ ਜਗ੍ਹਾ ਵਿਕਦੇ ਹੋਣਗੇ, ਹੁਣ ਕਿਲੋਆਂ ਦੇ ਹਿਸਾਬ ਨਾਲ ਵਿਕਦੇ ਆ।
ਜੀ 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 ਜੀ।
ਮੈਨੂੰ ਕਨਸੈਪਟ ਨਹੀਂ ਸਮਝ ਆਇਆ ਇਹ ਬਦਲਿਆ ਕਿਹੜੇ ਹਿਸਾਬ ਦੇ ਨਾਲ ਹੋਇਆ।
ਇਹ ਏਸੀ ਕਰਕੇ ਹੀ ਬਦਲਿਆ ਜੀ। ਉਹ ਸਾਰਾ ਜਿਹੜਾ ਰੋਲ ਹੈ ਉਹਦਾ ਸਭ ਤੋਂ ਵੱਡਾ ਉਹ ਇਹ ਜਿਹੜੀ ਮਾਡਰਨ ਜਿਹੜੀ ਆ ਸਟੋਰੇਜ ਆਈ ਹੈ ਨਾ, ਉਹਦੇ ਕਰਕੇ।
ਹੂੰ
ਕਿਲੋਆਂ ਦੇ ਹਿਸਾਬ ਨਾਲ ਹੀ ਪਿੱਛੇ ਆਉਂਦਾ ਸੀ ਕੇਲਾ, ਉਹਦੇ ਸਾਈਜ਼ ਦੇ ਅਕੋਰਡਿੰਗ ਉਹਦਾ ਮੁੱਲ ਪੈਂਦਾ ਸੀ।
ਹੂੰ ਹੂੰ।
ਅੱਜ ਦੀ ਡੇਟ ਦੇ ਵਿੱਚ ਜੇ ਮੰਨ ਲਓ ਹੁਣ 24-26 ਰੁਪਏ ਕਿਲੋ ਚੱਲ ਰਿਹਾ, 22 ਤੋਂ 26 ਦੇ ਵਿੱਚ ਚੱਲਦਾ ਰਹਿੰਦਾ ਕੇਲਾ।
ਓਕੇ ਓਕੇ
22 ਤੋਂ 26 ਦਾ ਸਿਰਫ ਫਰਕ ਇੰਨਾ ਅੰਕੜਾ ਇਹ ਹੁੰਦਾ ਵੀ ਉਹਦੇ ਵਿੱਚ ਸਾਈਜ਼ ਮੈਟਰ ਕਰਦਾ। 22 ਵਾਲਾ ਥੋੜਾ ਛੋਟਾ ਸਾਈਜ਼ ਹੋਏਗਾ, 26 ਵਾਲਾ ਥੋੜਾ ਵੱਡਾ ਹੋਏਗਾ, ਤੇ ਜਿਹੜਾ ਵੱਡਾ ਹੋਏਗਾ ਓਬਵੀਅਸ ਹੈ ਉਹਦੇ ਵਿੱਚ ਕਿਲੋ 'ਚ 6 ਚੜਨਗੇ ਜਾਂ 7 ਚੜਨਗੇ।
ਓਕੇ ਓਕੇ। ਹੂੰ ਹੂੰ।
ਇੱਦਾਂ ਹੀ ਛੋਟਾ ਹੋਏਗਾ ਉਹ 10 ਚੜ ਜਾਣਗੇ ਕੇਲੇ। ਫਿਰ ਉਹ ਦਰਜਨਾਂ ਦੇ ਵਿੱਚੋਂ ਕਾਊਂਟ ਕਰ ਲੈਂਦੇ, ਕਿਉਂਕਿ ਮਾਈਂਡ ਦਾ ਪਰਸੈਪਸ਼ਨ ਜਿਹੜੇ ਗਾਹਕ ਦਾ ਉਹ ਦਰਜਨ ਵਿੱਚ ਹੀ ਹੈ, ਪਰ ਉਹ ਚੀਜ਼ ਜਿਹੜੀ ਹੈ ਕਿਲੋਆਂ 'ਚ ਵਿਕਣ ਲੱਗ ਪਈ।
ਹਾਂ। ਹੂੰ।
ਹੁਣ ਕਿਲੋਆਂ 'ਚ ਤਾਂ ਵਿਕਣ ਲੱਗ ਪਈ, ਜਿਹੜਾ ਕੱਚਾ ਕੇਲਾ ਆ ਰਿਹਾ ਉਹ ਆ ਰਿਹਾ 10 ਰੁਪਏ ਕਿਲੋ।
ਹਾਂ
ਜਿਹੜਾ ਸਟੋਰੇਜ ਵਾਲਾ ਉਹਨੇ ਆਪਣੇ ਖਰਚੇ ਕਾਊਂਟ ਕੀਤੇ ਕਿ 15 ਰੁਪਏ ਕਿਲੋ ਦਾ ਮੈਨੂੰ ਖਰਚਾ ਪੈ ਗਿਆ, ਮੈਂ 10 ਵਾਲੀ ਚੀਜ਼ 25 ਮੈਨੂੰ ਪੈ ਗਈ, ਮੈਨੂੰ ਪ੍ਰੋਫਿਟ ਇਹਦੇ ਉੱਤੇ 10% ਚਾਹੀਦਾ, ਮੈਂ ਇਹਨੂੰ 27 ਰੁਪਏ ਕਰਕੇ ਵੇਚ ਦਿਆਂ, ਮੈਂ ਇਹਨੂੰ 28 ਵੇਚ ਦਿਆਂ।
ਹਾਂ
ਮਾਰਕੀਟ ਦੀ ਅਰਾਈਵਲ ਦੇ ਉੱਤੇ ਹੈ, ਜੇ ਮੇਰੇ ਕੋਲ ਲੋਡ ਪਿੱਛੇ ਬਹੁਤ ਹੈ ਤੇ ਮੈਂ ਉਹਨੂੰ 25 ਵੀ ਵੇਚ ਦਿਆਂ, ਨਹੀਂ ਤੇ ਮੈਂ ਉਹਨੂੰ 30 ਵੀ ਵੇਚ ਦਿਆਂ। ਆਪਣੇ ਬੜੇ ਇਹੋ ਜਿਹੇ ਦਿਨ ਤਿਉਹਾਰ ਆਉਂਦੇ ਆ, ਜਿਵੇਂ ਸ਼ਿਵਰਾਤਰੀ ਆ ਗਈ, ਜਾਂ ਜਦੋਂ ਮਤਲਬ ਇਹੋ ਜਿਹਾ ਟਾਈਮ ਆਉਂਦਾ ਜਦੋਂ ਕੇਲੇ ਬਿਨਾਂ ਵੀ ਉਹ ਪੂਜਾ ਜਾਂ ਪਾਠ ਉਹ ਸਰਦਾ ਹੀ ਨਹੀਂ।
ਹਾਂ
ਹੁਣ ਪੂਰੇ ਸਾਲ ਦੇ ਵਿੱਚ ਇੱਕ ਇਹੋ ਜਿਹਾ ਦਿਨ ਇੱਕ ਇਹੋ ਜਿਹਾ ਦਿਨ ਚੜ੍ਹਦਾ ਕਿ ਜਦੋਂ ਅਦਰਕ ਤੇ ਹਲਦੀ ਜਿਹੜੀ ਕੱਚੀ ਵਿਕਦੀ ਹੈ ਪੂਰੀ ਵੱਟ ਦੇ ਨਾਲ।
ਹਾਂ।
ਔਰ ਉਹ ਕਿਹੜਾ ਟਾਈਮ ਹੁੰਦਾ ਦੱਸੋ ਤੁਸੀਂ?
ਉਹ ਹੈ ਛਠ ਪੂਜਾ।
ਹੂੰ
ਉਹ ਛਠ ਪੂਜਾ ਦੇ ਦੌਰਾਨ ਜਿਹੜੀ ਹਲਦੀ ਆ, ਉਹਦੇ ਨਾਲ ਪੂਰੀ ਤੁੱਕ ਹੋਣੀ ਚਾਹੀਦੀ, ਉੱਪਰ ਪੂਰੀ ਵੱਟ ਹੋਣੀ ਚਾਹੀਦੀ ਹੈ, ਤੇ ਜਿਹੜਾ ਅਦਰਕ ਆ ਉਹਦੇ ਨਾਲ ਵੀ ਪੂਰੀ ਵੱਟ ਹੋਣੀ ਚਾਹੀਦੀ ਹੈ।
ਹੂੰ
ਵੀ ਬੇਸਿਕਲੀ ਉਹ ਅਦਰਕ ਜੇ ਆਪਾਂ ਉਹਦੇ ਵਿੱਚੋਂ ਕੱਢੀਏ ਖੇਤ ਚੋਂ, ਜਿਵੇਂ ਮਤਲਬ ਅਦਰਕ ਨੂੰ ਆਪਾਂ ਸਾਫ਼ ਕਰਕੇ ਜੇ ਰੱਖਦੇ ਹਾਂ ਤੇ 2 ਕਿਲੋ ਅਦਰਕ ਨਹੀਂ ਨਿਕਲੇਗਾ।
ਹੂੰ ਹਾਂ
ਤੇ ਉਹ ਟੰਨਾਂ ਦੇ ਹਿਸਾਬ ਨਾਲ ਉਹ ਜਿਹੜਾ ਪਾਠ ਪੂਜਾ ਦੇ ਵਾਸਤੇ ਜਦੋਂ ਪੂਜਾ ਦੇ ਵਿੱਚ ਉਹਨਾਂ ਨੇ ਯੂਜ਼ ਕਰਨਾ ਹੁੰਦਾ, ਉਹ ਟੰਨਾਂ ਦੇ ਹਿਸਾਬ ਨਾਲ ਉਹ ਪੱਤਾ ਹੀ ਵਿਕ ਜਾਂਦਾ।
ਉਸ ਵੇਲੇ।
ਬਿਲਕੁਲ, ਟੰਨਾਂ ਦੇ ਹਿਸਾਬ ਨਾਲ ਉਹ ਪੱਤਾ ਵਿਕ ਜਾਂਦਾ। ਪੂਰੇ ਸਾਲ ਦੇ ਵਿੱਚ ਤੁਸੀਂ ਗਲਗਲ, ਜਿਹੜੇ ਕਿ ਅਸੀਂ ਭੁੱਲ ਹੀ ਗਏ ਹਾਂ ਵੀ ਗਲਗਲਾਂ ਦਾ ਅਚਾਰ ਪਹਿਲਾਂ ਪੈਂਦਾ ਸੀ, ਉਹ ਆਪਾਂ ਭੁੱਲ ਹੀ ਗਏ।
ਹਾਂ, ਪੈਂਦਾ ਹੀ।
ਪੂਰੇ ਸਾਲ ਦੇ ਵਿੱਚ ਉਹ ਇੱਕ ਟਾਈਮ, ਉਹ ਇੱਕ ਹਫਤਾ ਹੁੰਦਾ ਜਦੋਂ ਪੂਰੇ ਬਾਜ਼ਾਰਾਂ ਦੇ ਵਿੱਚ, ਪੂਰੀਆਂ ਮੰਡੀਆਂ ਦੇ ਵਿੱਚ ਸਿਰਫ ਗਲਗਲ ਨਜ਼ਰ ਆਉਂਦੀ ਹੈ।
ਕਿਹੜਾ ਕਿਹੜਾ ਮੰਥ ਹੁੰਦਾ ਉਹ?
ਉਹ ਇਹੀ ਛਠ ਪੂਜਾ ਦਾ ਟਾਈਮ ਹੁੰਦਾ ਜੀ।
ਛਠ ਪੂਜਾ ਟਾਈਮ ਹੀ।
ਬਿਲਕੁਲ, ਦੀਵਾਲੀ ਤੋਂ ਬਾਅਦ ਦਾ ਉਹ ਟਾਈਮ ਹੈ, ਛਠ ਪੂਜਾ ਦਾ ਟਾਈਮ ਹੈ।
ਹਾਂ ਹੂੰ।
ਉਸ ਵੀਕ ਦੇ ਵਿੱਚ ਸਿਰਫ ਇਹੀ ਚੀਜ਼ਾਂ ਵਿਕਣੀਆਂ। ਹਰ ਦੁਕਾਨ ਤੇ ਉਹਦਾ ਮੇਲਾ ਲੱਗਾ ਹੋਏਗਾ, ਹਰ ਦੁਕਾਨ ਦੇ ਉੱਤੇ ਆਂਵਲੇ, ਕੀ ਨਾ ਗਲਗਲ, ਹਲਦੀ, ਕੱਚੀ ਹਲਦੀ, ਜਿਹੜਾ ਕੱਚੀ ਜੜ੍ਹ ਦੇ ਨਾਲ ਉਹ ਅਦਰਕ, ਇਹ ਜਿਹੜੀਆਂ ਪੰਜ ਸੱਤ ਚੀਜ਼ਾਂ ਜਿਹੜੀਆਂ ਉਹਨਾਂ ਦੀਆਂ ਮੇਨ ਹੁੰਦੀਆਂ।
ਇਹ ਫਿਰ ਐਸਾ ਹੋਣਾ ਤਾਂ ਉਸ ਵੇਲੇ ਤਾਂ ਚਾਂਦੀ ਹੋ ਜਾਂਦੀ ਹੋਊ ਜਿਹੜੇ ਵੇਚਦੇ ਪਏ ਨੇ ਹਲਦੀ ਵਾਲੇ ਤਾਂ, ਵੀ ਚਲੋ ਉਹੀ ਉਹੀ ਟਾਈਮ ਵਧੀਆ ਹੈ।
ਤਿਆਰੀ ਵੀ ਉਹਨਾਂ ਨੇ, ਬਿਲਕੁਲ ਤਿਆਰੀ ਵੀ ਉਹਨਾਂ ਨੇ ਉਸ ਦਿਨ ਦੀ ਕੀਤੀ ਹੁੰਦੀ ਆ। ਹਰ ਬੰਦੇ ਨੂੰ ਹੁੰਦਾ ਵੀ ਇਸ ਦਿਨ ਅਰਾਈਵਲ ਜੇ ਅਗਰ ਜ਼ਿਆਦਾ ਵੀ ਹੋਈ ਜਾਂ ਘੱਟ ਵੀ ਹੋਈ, ਮਤਲਬ ਇਦਾਂ ਦੀ ਵੀ ਪੋਜੀਸ਼ਨ ਲਿਟਰਲੀ ਬਣਦੀ ਹੈ ਕਿ ਜਦੋਂ ਉਹ ਤਿਉਹਾਰ ਦਾ ਦਿਨ ਲੰਘ ਜਾਂਦਾ, ਇੱਕ ਦਿਨ ਪਹਿਲਾਂ ਉਹ ਚੀਜ਼ 40 ਰੁਪਏ ਕਿਲੋ ਹੁੰਦੀ ਹੈ, ਅਗਲੇ ਦਿਨ ਉਹ 4 ਰੁਪਏ ਕਿਲੋ ਵੀ ਨਹੀਂ ਹੁੰਦੀ, ਤੇ ਇਦਾਂ ਦੀ ਵੀ ਪੋਜੀਸ਼ਨ ਬਣ ਜਾਂਦੀ ਹੈ ਕਿ ਜੀਸੀਬੀ ਮੰਗਾ ਕੇ ਸੁੱਟਣੀ ਪੈਂਦੀ ਹੈ।
ਹਾਂ ਹਾਂ ਹਾਂ, ਜਿਹੜੀ ਇਕੱਠੀ ਕੀਤੀ ਹੁੰਦੀ ਹੈ।
ਹਾਂ, ਵੀ ਅਰਾਈਵਲ ਇੰਨੀ ਕੁ ਹੋ ਜਾਂਦੀ ਹੈ ਵੀ ਅੱਗੇ ਗਾਹਕ ਦੀ ਵੀ ਉਹ ਗਾਹਕ ਨਹੀਂ ਨਿਕਲਦਾ, ਜੇ ਦੂਜੀਆਂ ਮੰਡੀਆਂ 'ਚ ਜਾ ਕੇ ਕਿਧਰੇ ਘੱਟ ਹੈ, ਕਿਧਰੇ ਵੱਧ ਹੋ ਗਈ ਅਰਾਈਵਲ, ਵੀ ਉਸ ਅਕੋਰਡਿੰਗ ਜਿਹੜੀ ਹੈ ਮੰਡੀਆਂ 'ਚੋਂ ਸਿੱਟਣੀ ਵੀ ਪੈਂਦੀ ਹੈ ਬਾਹਰ, ਆਲਮੋਸਟ ਸਿੱਟਣੀ ਪੈਂਦੀ ਹੈ ਅਗਲੀ ਵਾਰ ਅਗਲੇ ਦਿਨ।
ਹੂੰ। ਕੀ ਆਪਣੇ ਕੋਲ ਇਹ ਇੱਕ ਚੀਜ਼ ਲੀਗਲ ਹੈ ਕਿ ਅਸੀਂ ਮਾਰਜਨ ਜਿਹੜਾ ਵੱਧ ਰੱਖ ਸਕਦੇ ਹਾਂ? ਜਿਵੇਂ ਤੁਸੀਂ ਕੇਲਿਆਂ ਦੀ ਗੱਲ ਕਰਦੇ ਪਏ ਸੀਗੇ, 27 ਰੁਪਏ ਤੱਕ ਚਲੋ ਮੰਨ ਲਓ, ਹਾਈਐਸਟ 30 ਮੰਨ ਲੈਂਦੇ ਹਾਂ, 30 ਰੁਪਏ ਕਿੱਲੋ ਦੇ ਹਿਸਾਬ ਨਾਲ ਵਿਕਿਆ, ਪਰ ਉਹ ਅੱਜ ਵੀ ਉਹ ਹਿਸਾਬ ਦੇ ਨਾਲ 60 ਰੁਪਏ ਨੂੰ ਹੀ ਮਿਲਦਾ ਹੁੰਦਾ ਮਾਰਕੀਟ ਦੇ ਵਿੱਚ, ਵੀ ਕਿੱਲੋ ਦੇ ਹਿਸਾਬ ਨਾਲ 60 ਰੁਪਏ ਦੇ ਦਿੰਦੇ ਨੇ ਜਿਹੜੇ ਦੁਕਾਨਦਾਰ ਹੁੰਦੇ ਨੇ ਜਾਂ ਸਬਜ਼ੀ ਵਾਲੇ ਹੁੰਦੇ ਨੇ।
ਜੀ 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 ਜੀ
ਇਹ ਹਾਸੋਹੀਣੀ ਗੱਲ ਹੋ ਜਾਂਦੀ ਆ ਵੀ ਜਿਹੜੀ ਚੀਜ਼ 30 ਦੀ ਮਿਲੀ ਆ, ਅਗਲਾ ਕਹਿੰਦਾ 35 ਜਾਂ 40 ਦੀ ਵੇਚ ਦਿੰਦੇ ਆ, 60 ਹੀ ਰੇਟ ਚੱਲਦਾ ਆ ਰਿਹਾ ਹਰੇਕ ਵਾਰ। ਹੁਣ ਚੜ੍ਹਦੇ ਉੱਤੇ ਫਿਰ ਵੀ 5-6 ਹੁੰਦੇ ਨੇ, ਵੀ ਉਹ ਮਾਰਜਨ ਰੱਖ ਕੌਣ ਰਿਹਾ ਫਿਰ ਵਿੱਚੋਂ?
ਪੰਜ ਛੇ। ਉਹ ਦੇਖੋ ਜੀ, ਮਾਰਜਨ ਉਹ ਆਪਾਂ ਨੂੰ ਇਸ ਗੱਲ ਨੂੰ ਨਾ ਸਮਝਣ ਦੀ ਲੋੜ ਹੈ ਕਿ ਇੱਕ ਤੇ ਵੱਡਾ ਦੁਕਾਨਦਾਰ, ਵੱਡੇ ਦੁਕਾਨਦਾਰ ਨੇ ਜਿਹੜੀ ਚੀਜ਼ ਬਾਏ ਕਰਨੀ ਹੈ, ਉਹਨੇ ਇਸ ਹਿਸਾਬ ਨਾਲ ਕਰਨੀ ਹੈ ਕਿ ਮੇਰੇ ਕੋਲ ਗੱਡੀ ਵਾਲਾ ਵੀ ਆਣਾ, ਮੇਰੇ ਕੋਲ ਸਾਈਕਲ ਵਾਲਾ ਵੀ ਆਣਾ, ਮੈਂ ਕੁਆਲਿਟੀ ਮੇਨਟੇਨ ਕਰਕੇ ਰੱਖਾਂ।
ਹਾਂ ਹਾਂ,
ਉਸ ਤੋਂ ਬਾਅਦ ਸੈਕਿੰਡ ਥਿੰਗ ਇਹ ਹੈ ਕਿ ਜਦੋਂ ਆਪਾਂ ਇਲਾਕਾ, ਸਿਆਣੇ ਪਹਿਲਾਂ ਬਜ਼ੁਰਗ ਕਹਿੰਦੇ ਸੀ ਨਾ ਕਿ ਦਰਿਆ ਟੱਪਦੇ ਆ ਤੇ ਬੋਲੀ, ਪਹਿਰਾਵਾ, ਹਰ ਚੀਜ਼ ਚੇਂਜ ਹੋ ਜਾਂਦੀ ਹੈ।
ਬਿਲਕੁਲ।
ਆਪਾਂ ਨੂੰ ਇਸ ਗੱਲ ਨੂੰ ਸਮਝਣਾ ਪਏਗਾ ਕਿ ਲੁਧਿਆਣੇ ਦੇ ਅੰਦਰ ਈਸਟ, ਵੈਸਟ, ਨਾਰਥ, ਸੈਂਟਰਲ ਹਰ ਤਰ੍ਹਾਂ ਦਾ ਹਲਕਾ ਹੈ ਔਰ ਹਰ ਹਲਕੇ ਦੇ ਵਿੱਚ ਆਪਣੀ ਜਿਹੜੀ ਹੈ ਉਹ ਪ੍ਰੋਬਲਮਸ ਨੇ, ਆਪਣੀ ਜਿਹੜਾ ਰਹਿਣ ਦਾ ਤਰੀਕਾ ਹੈ। ਜੇ ਆਪਾਂ ਹੁਣ ਗਿਆਸਪੁਰੇ ਵਾਲੇ ਸਾਈਡ ਤੇ ਚਲੇ ਜਾਂਦੇ ਹਾਂ, ਉੱਥੇ ਸਾਰੀ ਥੋੜ੍ਹੀ ਭਈਆ ਕਮਿਊਨਿਟੀ ਉੱਥੇ ਬਹੁਤ ਹੈ, ਹਨਾ, ਪ੍ਰਵਾਸੀ ਬਹੁਤ ਨੇ ਉੱਥੇ।
ਹਾਂ, ਪ੍ਰਵਾਸੀ। ਹਾਂ
ਤੇ ਉਹਨਾਂ ਦੇ ਏਰੀਏ ਦੇ ਵਿੱਚ ਬਾਈ ਜਿਹੜੇ ਆ ਅਸੀਂ ਏਅਰਟੈਲ ਦਾ ਖੀਰਾ ਖਾਂਦੇ ਆ ਜਿਹੜਾ ਸੀਡਲੈਸ ਹੁੰਦਾ, ਉਹਦੀ ਅੱਜ ਦੀ ਪੋਜੀਸ਼ਨ ਜਿਹੜੀ ਮੰਡੀ ਦੇ ਵਿੱਚ 30-35 ਰੁਪਏ ਦੀ ਹੈ, ਅਸੀਂ ਉਹ 60 ਰੁਪਏ ਕਿਲੋ ਲੈ ਕੇ ਖਾਂਦੇ ਆ।
ਹਾਂ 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 ਹਾਂ
ਤੇ ਜਿਹੜੇ ਪ੍ਰਵਾਸੀ ਨੇ ਉਹ ਇਸ ਪਤਲੇ ਖੀਰੇ ਨੂੰ ਛਾਂਟ ਸਮਝਦੇ ਨੇ ਵੀ ਇਹ ਗੰਦ ਹੈ, ਇਹ ਕੀ ਖਾ ਰਹੇ ਹੋ ਤੁਸੀਂ, ਇਸਕੋ ਕਾਟेंगे तो इसमें निकलेगा क्या, इसका छिलका उतारेंगे इसमें निकलेगा क्या।
ਹਾਂ
ਉਹ ਖੀਰਾ ਖਾਂਦੇ ਨੇ ਬਾਈ ਜਿਹੜਾ ਸਾਡਾ ਦੇਸੀ ਹੈ, ਜਿਹਦਾ ਭਾਅ 20 ਰੁਪਏ ਕਿਲੋ ਹੈ, ਉਹ ਉਹਨਾਂ ਦੇ ਇਲਾਕੇ ਦੇ ਵਿੱਚ 25 ਰੁਪਏ ਕਿਲੋ, 30 ਰੁਪਏ ਕਿਲੋ ਵਿਕਦਾ ਹੁੰਦਾ। ਹੁਣ ਆਪਾਂ ਇਹ ਚੀਜ਼ ਨੂੰ ਸਮਝੀਏ ਵੀ ਹਰ ਇੱਕ ਚੀਜ਼ ਦਾ ਇੱਕ ਹਿਸਾਬ ਹੈ ਕਿ ਤੁਸੀਂ ਕੀ ਖਾ ਰਹੇ ਹੋ, ਗੁਰਦੀਪ ਸਿੰਘ ਕੀ ਖਾ ਰਿਹਾ, ਭੁਪਿੰਦਰ ਸਿੰਘ ਕੀ ਖਾ ਰਿਹਾ, ਆਪਣੀ ਡਿਸ਼ ਦੇ ਅਕੋਰਡਿੰਗ ਸਾਡੀਆਂ ਚੀਜ਼ਾਂ ਸਰਵ ਹੋਣੀਆਂ।
ਹਾਂ
ਫਿਰ ਆਪਾਂ ਇਹਨਾਂ ਨੂੰ ਇਹਦੇ ਨਾਲ ਨਾ ਮਿਲਾਈਏ ਕਿ ਹਰ ਪਾਸੇ 60 ਹੈ, 60 ਨਹੀਂ ਹੈ ਉਹ ਕੋਈ, ਹਾਂ ਪੌਸ਼ ਏਰੀਏ 'ਚ 60 ਹੈ ਬਿਲਕੁਲ, ਵੀ ਉਹ ਮਾੜੇ ਇਲਾਕੇ 'ਚ ਉਹਦਾ ਭਾਅ 30 ਰੁਪਏ ਕਿਲੋ ਹੀ ਹੈ, 40 ਰੁਪਏ ਕਿਲੋ ਹੀ ਹੈ ਜੀ।
ਹਾਂ, ਪੌਸ਼ ਏਰੀਆ 'ਚ ਸੱਟ ਆ। ਹਾਂ ਹਾਂ ਹਾਂ। ਅੱਛਾ, ਫਿਰ ਇਸ ਤੋਂ ਇਲਾਵਾ ਜੇ ਪ੍ਰੋਬਲਮਸ ਦੀ ਗੱਲ ਕਰੀਏ, ਆੜ੍ਹਤੀਆਂ ਦੇ ਵਾਪਸ ਆਉਂਦੇ ਆ ਵੀ ਆੜ੍ਹਤੀਆਂ ਨੂੰ ਪ੍ਰੋਬਲਮਸ, ਤੁਸੀਂ ਵੀ ਗੱਲ ਕਰਦੇ ਵੀ ਸਾਡਾ ਇਹੋ ਜਿਹਾ ਹਾਲਾਤ ਹੋਏ ਪਏ ਨੇ ਵੀ ਸੁਸਾਈਡ ਕਰਨ ਨੂੰ ਦਿਲ ਕਰਿਆ ਹੁੰਦਾ ਵਾ ਵੀ ਇਸ ਤੋਂ ਵਧੀਆ ਗੋਲੀ ਮਾਰ ਲਈਏ।
ਵੀ ਮੈਂ ਤੁਹਾਨੂੰ ਦੱਸੀ ਨਾ ਅੱਗੇ ਗੱਲ ਵੀ ਆੜ੍ਹਤੀ ਦਾ ਹੀ ਸਿਰਫ ਮਰਨ ਹੋਣਾ ਕਿ ਜਿਹੜਾ ਕਿਸਾਨ ਆ ਉਹ ਤੇ ਇਹ ਗੱਲ ਕਹਿ ਕੇ ਛੁੱਟ ਜਾਏਗਾ ਕਿ ਭਾਈ ਕੁਦਰਤ ਨੇ ਮੇਰਾ ਸਾਥ ਨਹੀਂ ਦਿੱਤਾ, ਮੈਂ ਤੇ ਅੱਗੇ ਮਰਿਆ ਪਿਆ, ਮੈਨੂੰ ਮਰੇ ਨੂੰ ਕੀ ਮਾਰੋਗੇ।
ਹਾਂ ਹਾਂ ਹੂੰ ਹੂੰ
ਹੁਣ ਅਸੀਂ ਇਹੋ ਜਿਹੇ ਬੰਨੇ ਤੇ ਆ ਕੇ ਖੜ੍ਹ ਜੀਦਾ, ਇਹੋ ਜਿਹੀ ਕਗਾਰ ਤੇ ਆ ਕੇ ਖੜ੍ਹ ਜੀਦਾ ਕਿ ਨਾ ਅਸੀਂ ਖਾਈ 'ਚ ਡਿੱਗ ਸਕਦੇ ਹਾਂ ਤੇ ਉੱਪਰ ਉੱਤੇ ਚੜ੍ਹਨ ਦੇ ਸਾਡੇ ਜਾਂ ਪੈਥ ਤੇ ਤੁਰਨ ਦੇ ਸਾਡੇ ਹਾਲਾਤ ਨਹੀਂ ਹੁੰਦੇ।
ਹਾਂ ਹੂੰ
ਕਿਉਂਕਿ ਜੇ ਅਸੀਂ ਬਿਜ਼ਨਸ ਰਨ ਕਰਨਾ, ਤੁਹਾਨੂੰ ਵਪਾਰੀ ਨੂੰ ਜਾਂ ਕਿਸਾਨ ਨੂੰ ਪੈਸਾ ਦੇਣਾ ਪਏਗਾ, ਤਾਂ ਹੀ ਤੁਸੀਂ ਰਨ ਕਰ ਪਾਓਗੇ।
ਹਾਂ
ਜੇ ਉਹ ਉੱਠੇਗਾ ਤੇ ਤਾਂ ਹੀ ਤੁਹਾਡਾ ਕੰਮ ਚੱਲੇਗਾ, ਤਾਂ ਹੀ ਤੁਹਾਨੂੰ ਆੜਤ ਲੱਗੇਗੀ, ਤਾਂ ਹੀ ਤੁਹਾਨੂੰ ਕਮਿਸ਼ਨ ਆਏਗੀ।
ਹੂੰ
ਤੇ ਜੇ ਉਹ ਨਾ ਉੱਠਿਆ, ਦੁਬਾਰਾ ਫਿਰ ਤੁਹਾਡਾ ਮਰਨਾ, ਕਿਉਂਕਿ ਉਹਦੇ ਵੱਲ ਤਾਂ ਇੱਕ ਅਮਾਉਂਟ ਹੋਲਡ ਹੋ ਗਈ ਨਾ।
ਹੂੰ ਹੂੰ
ਤੇ ਫਿਰ ਉਹਦੇ ਵਿੱਚ ਜਦੋਂ ਜੱਟ ਜਾਂ ਸੌਰੀ ਆੜ੍ਹਤੀ ਜਦੋਂ ਜੱਟ ਨੂੰ ਧੱਕਾ ਕਰਦਾ, ਫੋਰਸ ਕਰਦਾ ਕਿ ਯਾਰ ਤੂੰ ਮੇਰੇ ਪੈਸੇ ਦੇ, ਮੈਂ ਇੰਨਾ ਇਨਵੈਸਟ ਨਹੀਂ ਤੇਰੇ ਤੇ ਇਕੱਲੇ ਤੇ ਕਰ ਸਕਦਾ, ਮੈਂ ਵੀ ਮਾਰਕੀਟ 'ਚ ਸਰਵਾਈਵ ਕਰਨਾ, ਉਹਦੇ ਵਿੱਚ ਆ ਕੇ ਕਿਸਾਨ ਜੇ ਸੁਸਾਈਡ ਕਰ ਜਾਵੇ, ਫਿਰ ਤੁਸੀਂ ਦੱਸੋ ਆੜ੍ਹਤੀ ਦਾ ਕੀ ਕਸੂਰ ਹੈ ਉਹਦੇ 'ਚ?
ਹੂੰ
ਆੜ੍ਹਤੀ ਕਿੱਥੇ ਗਲਤ ਹੈ? ਆਫਟਰ ਆਲ ਸਾਡੇ ਵੀ ਖਰਚੇ ਨੇ, ਸਾਡੇ ਬਾਲ ਬੱਚੇ ਨੇ, ਸਾਡਾ ਵੀ ਦਿਲ ਕਰਦਾ ਸੀ ਹਾਇਰ ਸਟੱਡੀ ਕਰਾਉਣੀ ਆ ਆਪਣੇ ਬੱਚੇ ਨੂੰ, ਤੇ ਜੇ ਅਸੀਂ ਰੋਜ਼ ਇਨਵੈਸਟ ਕਰ ਕਰਕੇ ਇਹਨਾਂ ਤੇ, ਇਹਦੇ ਵਿੱਚ ਸਭ ਤੋਂ ਵੱਡਾ ਜਿਹੜਾ ਰੋਲ ਹੈ ਨਾ, ਜਿਹੜਾ ਸਭ ਤੋਂ ਵੱਡਾ ਜਿਹੜਾ ਆਪਾਂ ਕਹਿ ਸਕਦੇ ਹਾਂ ਵੀ ਜਿਹੜਾ ਸਾਡੀ ਰੀੜ੍ਹ ਦੀ ਹੱਡੀ ਬਣ ਸਕਦਾ, ਜਿਹੜੇ ਕਿ ਅਸੀਂ ਹਾਂ ਲਈ, ਅਸੀਂ ਹਾਂ ਆੜ੍ਹਤੀ, ਉਹ ਸਰਕਾਰ ਬਣ ਸਕਦੀ। ਪਰ ਮੈਂ 25 ਸਾਲ ਹੋ ਗਏ ਦੇਖਦਿਆਂ ਨੂੰ, ਇਹੋ ਜਿਹਾ ਸਰਕਾਰ ਦਾ ਕੋਈ ਕਾਰਨਾਮਾ ਨਹੀਂ ਆਇਆ ਕਿ ਜਿਹੜੇ ਰੀੜ੍ਹ ਦੀ ਹੱਡੀ ਕਿਸਾਨ ਦਾ ਬਣ ਜਾਵੇ। ਹਾਲਾਂਕਿ 70% ਆਬਾਦੀ ਸਾਡੀ ਜਿਹੜੀ ਹੈ ਉਹ ਸਿਰਫ ਖੇਤੀ 'ਤੇ ਨਿਰਭਰ ਹੈ।
ਹੂੰ।
ਪੰਜਾਬ ਆਲਮੋਸਟ ਸਾਰਾ ਹੀ ਜਿਹੜਾ ਖੇਤੀ 'ਤੇ ਨਿਰਭਰ ਹੈ। ਔਰ ਇਕੱਲਾ ਮੈਂ ਇਹਨਾਂ ਨੂੰ ਨਹੀਂ ਕਹਿ ਰਿਹਾ, ਸਾਰੇ ਪਾਸੇ। ਹਾਂ ਠੀਕ ਹੈ, ਜੇ ਆਪਾਂ ਇਹਦੇ ਉਲਟ ਦੂਸਰੀਆਂ ਸਟੇਟਾਂ ਚਲੇ ਜਾਂਦੇ ਹਾਂ ਬਾਈ, ਉੱਥੇ ਬਹੁਤ ਕੁਛ ਹੈ।
ਪਰ ਉਹ ਤਾਂ ਕਹਿੰਦੇ ਬਾਹਰ ਪੰਜਾਬ ਤੋਂ ਬਾਹਰਲੀ ਸਟੇਟਸ ਵਿੱਚ ਕਿਸਾਨ ਮਰਦੇ ਹੀ ਬਹੁਤ ਪਏ ਨੇ, ਕਿਸਾਨ ਔਖੇ ਹੀ ਬਹੁਤ ਨੇ।
ਮਤਲਬ ਹੀ ਨਹੀਂ ਬਾਈ ਜੀ। ਅੱਜ